ਕਾਰਨ ਸੀਗਾ ਕਿ ਅਮਨ ਅਰੋੜਾ ਜਿਹੜਾ ਇਸ ਪਾਰਟੀ ਦਾ ਨਵਾਂ ਸੂਬਾ ਪ੍ਰਧਾਨ ਬਣਿਆ ਹੈਗਾ। ਇਸ ਕਰਕੇ ਜਿੱਥੇ ਹੋਰਾਂ ਨੂੰ ਆਪਾਂ ਉਹਨਾਂ ਦਾ ਵਿਰੋਧ ਕਰਦੇ ਆ, ਉਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਆ, ਉਹਨਾਂ ਦੇ ਪਾਜ ਉਧੇੜਦੇ ਹੈਗੇ ਆ, ਤਾਂ ਅਮਨ ਅਰੋੜਾ ਜਿਹੜਾ ਬੜਾ ਸ਼ਰੀਫ ਜਿਹਾ ਬਣਿਆ ਹੋਇਆ ਹੈਗਾ ਤੇ ਉਹ ਵੀ ਕਿਸੇ ਗੱਲੋਂ ਘੱਟ ਨਹੀਂ ਹੈਗਾ। ਇਸ ਕਰਕੇ ਆਪਾਂ ਜਿਹੜੀ ਇਹ ਥਾਂ ਮਿੱਥੀ ਹੈਗੀ ਹੈ। ਮੰਗਾਂ, ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ, ਲਗਾਤਾਰ ਪ੍ਰਸ਼ਾਸਨ ਵੀ ਹਫ਼ਤੇ ਤੋਂ ਲਗਭਗ ਸਾਡੇ ਨਾਲ ਤਾਲਮੇਲ ਦੇ ਵਿੱਚ ਹੈਗਾ, ਪਰ ਕੋਈ ਪੋਜ਼ਿਟਿਵ ਜਿਹੜਾ ਹੈਗਾ ਇਦਾਂ ਦਾ ਕੁਝ ਲੈ ਕੇ ਨਹੀਂ ਆਇਆ ਤਾਂ ਕਿ ਇਸ ਸੰਘਰਸ਼ ਨੂੰ, ਇਸ ਰੋਸ ਨੂੰ ਅਸੀਂ ਹੋਲਡ ਕਰ ਸਕੀਏ।
5 ਮਿੰਟ।
ਪਹਿਲੀ ਹੀ ਮੰਗ ਹੈਗੀ ਹੈ ਵੀ ਜਿਹੜਾ ਤਨਖਾਹ ਕਟੌਤੀ ਦਾ ਪੱਤਰ ਪੀਟੀਆਈਜ਼ ਤੇ art and craft teacher C and B ਤੇ ਲਗਾਇਆ ਗਿਆ, ਥੋਪਿਆ ਗਿਆ ਜਬਰੀ, 4400 ਤੋਂ ਗ੍ਰੇਡ ਪੇ ਘਟਾ ਕੇ 3200 ਕੀਤਾ ਗਿਆ। ਅੱਜ ਦੀ ਸਾਡੀ ਮੇਨ ਮੰਗ ਇਹੀ ਹੈ ਕਿ ਉਹ ਜਿਹੜਾ ਪੱਤਰ ਹੈਗਾ ਉਹ ਫੌਰੀ ਤੌਰ ਤੇ ਵਾਪਸ ਲਿਆ ਜਾਵੇ, ਰੋਕ ਲਾਈ ਜਾਵੇ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ। ਸਭ ਤੋਂ ਪਹਿਲੀ ਗੱਲ ਹੈ, ਡੀਪੀਆਈ ਜਿਹੜਾ ਹੈਗਾ ਉਸ ਪੱਤਰ ਦੇ ਉੱਤੇ ਰੋਕ ਲਗਾ ਸਕਦਾ ਹੈ। ਅੱਜ ਦਾ ਸਟਰਗਲ ਜਿਹੜਾ ਹੈਗਾ, ਅਸੀਂ ਇਹਦੇ ਵਿੱਚ ਇਹੀ ਚਾਹਾਂਗੇ ਕਿ ਡੀਪੀਆਈ ਵੱਲੋਂ ਇਸ ਦੇ ਉੱਤੇ ਫੌਰੀ ਤੌਰ ਤੇ ਰੋਕ ਲਾਈ ਜਾਵੇ ਤੇ ਇਹ ਪੱਤਰ ਜਿਹੜਾ ਵਿੱਤ ਵਿਭਾਗ ਵੱਲੋਂ ਹੈਗਾ ਵਾਪਸ ਲਿਆ ਜਾਵੇ। ਅਸੀਂ ਸੀਆਈਡੀ ਨੂੰ ਐਸਡੀਐਮ ਰਾਹੀਂ ਨੋਟਿਸ ਵੀ ਦਿੱਤੇ ਹੈਗੇ ਆ ਕਿ ਅਸੀਂ ਇੱਥੋਂ ਫੇਰ ਜਾਵਾਂਗੇ, ਇਹ ਜਿਹੜਾ ਪੱਤਰ ਹੈਗਾ ਇਹ ਵਾਪਸ ਹੋਵੇ ਤੇ ਇਹਦੇ ਉੱਤੇ ਰੋਕ ਲੱਗੇ। ਇਸ ਤੋਂ ਬਿਨਾਂ ਇਹ ਸਾਡਾ ਸਟਰਗਲ ਹੈ ਜਿਹੜਾ ਇਹ ਹੋਲਡ ਨਹੀਂ ਹੋਣਾ। ਅਗਲੇ ਸਮਿਆਂ ਦੇ ਵਿੱਚ ਜੇ ਕੋਈ ਨਹੀਂ ਪੋਜ਼ਿਟਿਵ ਗੱਲਬਾਤ ਆਉਂਦੀ ਤਾਂ ਇਹ ਸਟਰਗਲ ਹੋਰ ਤਿੱਖਾ ਹੋਊਗਾ। ਦੂਜੀ ਮੰਗ ਸਾਡੀ, ਜਿਹੜੇ ਪ੍ਰਮੋਸ਼ਨਾਂ ਦਿੱਤੀਆਂ ਗਈਆਂ ਹੈਗੀਆਂ ਨੇ ਸਰਕਾਰ ਵੱਲੋਂ, ਉਹ ਪ੍ਰਮੋਸ਼ਨਾਂ ਇਹ ਹੈ ਵੀ ਇੱਕ ਹੱਥ ਦਿੱਤਾ ਤੇ ਦੂਜੇ ਹੱਥ ਖੋਹ ਲਿਆ। ਜਿਹੜੇ ਵੀ ਸਕੂਲਾਂ ਦੇ ਵਿੱਚ ਇਹ ਪੋਸਟਾਂ ਸ਼ੋਅ ਕੀਤੀਆਂ ਗਈਆਂ ਨੇ, ਉਹ 500 ਪਲੱਸ ਦੀ ਗਿਣਤੀ ਵਾਲੇ ਸਕੂਲ ਹੈਗੇ ਨੇ। ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਵੀ ਪੰਜਾਬ ਦੀ ਸਰਕਾਰ ਨਵੀਂ ਐਜੂਕੇਸ਼ਨ ਨੀਤੀ ਹੈ ਜਿਹੜੀ, ਉਸ ਨੂੰ ਲਾਗੂ ਕਰਨ ਦੇ ਉੱਤੇ ਪੂਰੀ ਤਰ੍ਹਾਂ ਉਹਨੇ ਆਪਣਾ ਰਾਸਤਾ ਜਿਹੜਾ ਹੈਗਾ ਸਾਫ਼ ਕਰ ਲਿਆ ਹੈਗਾ ਤੇ ਸਿੱਧੇ ਤੇ ਸਪਸ਼ਟ ਹੈਗੇ ਨੇ ਵੀ ਉਹ ਅਸੀਂ ਲਾਗੂ ਕਰਨੀ ਹੀ ਹੈਗੀ ਹੈ। ਉਹਦੇ ਵਿੱਚ ਆਪਾਂ ਸੀਈਪੀ ਦੇਖਦੇ ਹਾਂ, ਉਹਦੇ ਵਿੱਚ ਹੀ ਆਪਾਂ ਜਿਹੜਾ ਕਰਿਕੂਲਮ ਹੁਣ ਨਵਾਂ ਬਣਨਾ ਹੈਗਾ, ਨਵਾਂ ਸੈਸ਼ਨ ਤੋਂ ਸਟਾਰਟ ਹੋਣਾ ਹੈਗਾ, ਉਹਦੇ ਅਨੁਸਾਰ ਹੀ ਜਿਹੜਾ ਅਧਿਆਪਕਾਂ ਨੂੰ ਪੜ੍ਹਾਇਆ ਜਾਣਾ ਹੈਗਾ। ਤਾਂ ਉਹਦੇ ਵਿੱਚ ਕੀ ਹੈਗਾ, ਕਲਸਟਰ ਸਕੂਲ ਦਾ ਕਨਸੈਪਟ ਹੈ ਵੀ ਜਿਹੜੇ ਛੋਟੇ ਸਕੂਲ ਨੇ, ਘੱਟ ਗਿਣਤੀ ਵਾਲੇ ਸਕੂਲ ਨੇ, ਚਾਹੇ ਮਿਡਲ ਨੇ, ਚਾਹੇ ਹਾਈ ਨੇ, ਚਾਹੇ ਉਹ ਸੀਨੀਅਰ ਸੈਕੰਡਰੀ ਵੀ ਹੈਗੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਬੰਦ ਕਰਨ ਦਾ ਜਿਹੜਾ ਹੈਗਾ ਸਰਕਾਰ ਦਾ ਉਹ ਮਨਸ਼ਾ ਹੈਗੀ ਹੈ। ਇਸ ਕਰਕੇ ਜਿੰਨੀਆਂ ਵੀ ਪ੍ਰਮੋਸ਼ਨਾਂ ਦਿੱਤੀਆਂ ਹੈਗੀਆਂ ਨੇ, ਉਹਨਾਂ ਨੂੰ ਸਟੇਸ਼ਨ ਜਿਹੜੇ ਹੈਗੇ ਨੇ ਉਹ ਨੇੜਲੇ ਨਾ ਦਿਖਾ ਕੇ, ਹਾਲਾਂਕਿ ਉੱਥੇ ਪੋਸਟ ਖਾਲੀ ਹੈ, ਪਰ ਇਸ ਦੇ ਬਾਵਜੂਦ ਅਧਿਆਪਕਾਂ ਨੂੰ 150 ਕਿਲੋਮੀਟਰ, 200 ਕਿਲੋਮੀਟਰ ਦੇ ਉੱਤੇ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਜਿਹੜਾ ਬੰਦਾ 20 ਸਾਲ ਤੋਂ ਲਗਾਤਾਰ ਉਸੇ ਸਕੂਲ ਦੇ ਵਿੱਚ, ਉਹਦੀ ਰਿਹਾਇਸ਼ ਵੀ ਉੱਥੇ ਨੇੜੇ ਹੈਗੀ ਹੈ, ਉੱਥੇ ਕੰਮ ਕਰ ਰਿਹਾ ਹੈ, ਉਹ ਇੱਕ ਪ੍ਰਮੋਸ਼ਨ ਵਾਸਤੇ ਐਡੀ ਦੂਰ ਕਿਉਂ ਜਾਊਗਾ? ਤਾਂ ਉਹ ਪ੍ਰਮੋਸ਼ਨ ਛੱਡ ਰਹੇ ਨੇ। ਦੂਜਾ, ਪੀਟੀਜ਼ ਤੇ ਡੀਪੀਜ਼ ਦਾ ਜਿਹੜਾ ਪ੍ਰਮੋਸ਼ਨ ਦਿੱਤੀ ਹੈ ਪੀਟੀਜ਼ ਤੋਂ ਡੀਪੀਜ਼ ਨੂੰ, ਉਹਦੇ ਵਿੱਚ ਇਹਨਾਂ ਨੇ ਮਤਲਬ ਇੱਕ ਪੀਟੀ ਹੈ ਜਿਹੜਾ ਜਾਂ ਡੀਪੀ, ਸਕੂਲ ਦੇ ਵਿੱਚ ਇੱਕੋ ਹੀ ਰਹੂਗਾ, ਚਾਹੇ ਗਿਣਤੀ ਕਿੰਨੀ ਮਰਜ਼ੀ ਹੋਵੇ। ਮਤਲਬ ਪੀਟੀ ਹੈ ਜਿਹੜਾ ਡੀਪੀ ਦੇ ਅਗੇਂਸਟ ਹੀ ਕੰਮ ਕਰੂਗਾ। ਇਹ ਪਾਲਿਸੀ ਇਹ ਸਰਕਾਰ ਦੀ ਹੈਗੀ ਹੈ। ਮਤਲਬ ਇਹ ਜਿਹੜੇ ਕਾਡਰ ਹੈਗੇ ਨੇ ਪੀਟੀਆਈ, ਖਾਸ ਤੌਰ ਤੇ ਇਹਨੂੰ ਡਾਈਂਗ ਕਾਡਰ ਜਿਹੜਾ ਹੈਗਾ ਘੋਸ਼ਿਤ ਕੀਤਾ ਹੈਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੀਟੀ ਨੇ ਜਿਹੜੇ ਉਹ ਭਰਤੀ ਨਹੀਂ ਕੀਤੇ ਜਾਣਗੇ ਤੇ ਐਂ ਬੁੱਤਾ ਸਾਰਿਆ ਜਾਊਗਾ। ਇਸੇ ਤਰ੍ਹਾਂ ਹੀ ਇਹ ਤਨਖਾਹ ਕਟੌਤੀ ਵਾਲਾ ਮਸਲਾ ਹੈਗਾ। ਕੰਪਿਊਟਰ ਅਧਿਆਪਕ ਬੈਠੇ ਹੈਗੇ ਨੇ ਰਾਤ ਦੇ, ਸਾਰੀ ਰਾਤ ਉਹਨਾਂ ਨੇ ਬਿਨਾਂ ਕਿਸੇ ਟੈਂਟ ਤੋਂ ਐਂ ਮਤਲਬ ਨੰਗੇ ਆਸਮਾਨ ਦੇ ਥੱਲੇ ਜਿਹੜੀ ਹੈਗੀ ਆ ਗੁਜ਼ਾਰੀ ਹੈ। ਇੰਨੀ ਠੰਡ ਦੇ ਵਿੱਚ ਟੈਂਟ ਵੀ ਲੈ ਕੇ ਆਂਦਾ, ਪਰ ਪ੍ਰਸ਼ਾਸਨ ਨੇ ਉਹ ਟੈਂਟ ਲਾਉਣ ਨਹੀਂ ਦਿੱਤਾ ਹੈਗਾ। ਇਸ ਕਰਕੇ ਇਹ ਸਰਕਾਰ ਮੋਦੀ ਸਰਕਾਰ ਤੋਂ ਵੀ ਅੱਗੇ ਲੰਘ ਚੁੱਕੀ ਹੈ, ਜੇ ਆਪਾਂ ਜਾਬਰ ਦੇ ਤੌਰ ਤੇ ਗੱਲ ਕਰੀਏ। ਉਹ ਕਹਿਣ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਕਰਕੇ ਅਸੀਂ ਧਰਨੇ ਦਾ ਜਿਹੜਾ ਸਥਾਨ ਹੈ ਉਹ ਇਹ ਚੁਣਿਆ ਤਾਂ ਕਿ ਇੱਥੋਂ ਦੇ ਆਵਾਮ ਨੂੰ ਵੀ ਪਤਾ ਲੱਗ ਸਕੇ ਵੀ ਜਿਹੜੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ ਉਹ ਕਰ ਕੀ ਰਹੀ ਹੈ। ਕਹਿਣ ਨੂੰ ਬੈਨਰ ਲਾ ਦਿੱਤੇ ਨੇ, ਇਸ਼ਤਿਹਾਰਬਾਜ਼ੀ ਦੇ ਉੱਤੇ ਸਭ ਤੋਂ ਵੱਧ ਖਰਚ ਇਹ ਸਰਕਾਰ ਕਰ ਰਹੀ ਹੈ, ਜਦੋਂ ਕਿ ਪੰਜਾਬ ਦੇ ਸਿਰ ਕਰਜ਼ਾ ਜਿਹੜਾ ਹੈਗਾ ਉਹ 3.75 ਲੱਖ ਕਰੋੜ ਰੁਪਏ ਦਾ ਕਰਜ਼ਾ ਅੱਜ ਪੰਜਾਬ ਦੇ ਉੱਤੇ ਹੈ। ਜੇ ਇੱਕ ਬੱਚੇ ਦੇ ਆਪਾਂ ਪਰ ਹੈੱਡ ਗੱਲ ਕਰੀਏ ਤਾਂ ਲਗਭਗ 1.5 ਲੱਖ ਰੁਪਈਆ ਕਰਜ਼ਾ ਜੰਮਦੇ ਬੱਚੇ ਦੇ ਸਿਰ ਦੇ ਉੱਤੇ ਕਰਜ਼ਾ ਹੈਗਾ ਤੇ 70,000 ਕਰੋੜ ਰੁਪਈਆ ਹਰੇਕ ਸਾਲ ਜਿਹੜੀ